ਹੈਲੋ ਗਾਇਸ, ਹੋਰ ਕੀ ਹਾਲ ਚਾਲ? ਵਧੀਆ ਸਾਰੇ? ਤੇ ਗਾਇਸ, ਅੱਜ ਹੈਗਾ ਆ ਮੇਰਾ ਬਰਥਡੇ, ਤੇ ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅੱਜ ਮੇਰਾ ਬਰਥਡੇ ਆ। ਤੇ ਗਾਇਸ ਵੇਖੋ, ਬਰਥਡੇ ਵਾਲੇ ਦਿਨ ਹੀ ਮੇਰੇ ਤੋਂ ਕੰਮ ਕਰਵਾਉਂਦੇ ਆ। ਹੁਣ ਅਸੀਂ ਸਪਰਿੰਗ ਰੋਲ ਬਣਵਾਉਂਦੇ ਆ ਮੇਰੇ ਤੋਂ। ਚਲੋ ਗਾਇਸ, ਇੱਧਰ ਬਣਾ ਰਹੇ ਆ ਪਾਪਾ ਜੀ ਹੁਣੀ ਸਪਰਿੰਗ ਰੋਲ, ਤੇ ਆਹ ਜਿਹੜੀ ਟਰੇ ਆ, ਇਹ ਮੇਰੀ ਪਈ ਆ। ਮੇਰੇ ਤੋਂ ਬਰਥਡੇ ਵਾਲੇ ਦਿਨ ਸਪਰਿੰਗ ਰੋਲ ਬਣਵਾਉਂਦਾ। ਗਾਇਸ, ਇੱਕ ਵਾਰੀ ਰੋਟੀਆਂ ਖਵਾਤੀਆਂ ਪ੍ਰਾਹੁਣਿਆਂ ਨੂੰ, ਦੂਜੀ ਵਾਰੀ ਪ੍ਰਾਹੁਣੇ ਹੋਰ ਆ ਗਏ। ਇਸ ਕਰਕੇ ਫੇਰ ਸਾਨੂੰ ਦੂਜੀ ਵਾਰੀ ਫੇਰ ਰੋਟੀਆਂ ਲਾਉਣੀਆਂ ਪੈ ਰਹੀਆਂ ਨੇ। ਆ ਇੱਧਰ ਬਣੀ ਆ ਕਰੇਲੇ ਤੇ ਭਿੰਡੀ ਦੀ ਸਬਜ਼ੀ, ਤੇ ਆ ਇੱਧਰ ਬਣੀ ਆ ਕੜ੍ਹੀ, ਜੋ ਕਿ ਬਹੁਤ ਟੇਸਟੀ ਆ ਪਕੌੜਿਆਂ ਵਾਲੀ। ਤੇ ਆ ਬੀਬੀਆਂ ਬਹਿ ਗਈਆਂ ਨੇ ਆਪਣੀ ਡਿਊਟੀ ਤੇ।
ਉਧਰ ਕਹਿ ਅਮਰੂਦ ਚਾਰ ਪਏ।
ਆ ਅਮਰੂਦ ਪਏ ਆ, ਇਹ ਸਾਡੇ ਚਾਚਾ ਜੀ ਹੁਣੀ ਲੈ ਕੇ ਆਏ। ਵੇਖ ਸਕਦੇ ਤੁਸੀਂ ਇਹਨਾਂ ਦੀ ਹਾਲਤ ਕਿੱਦਾਂ, ਇਹ ਤੂੜੀ ਨਾਲ ਲਿਬੜੇ ਹੋਏ ਆ। ਬਹੁਤ ਮਾੜੇ ਹਾਲਾਤ ਇਹਨਾਂ ਦੇ। ਉਧਰੋਂ ਮੀਂਹ ਪਿਆ, ਇਹਨਾਂ ਇੱਕ ਦੁਖੀ ਕੀਤਾ ਏ। ਆ ਵੇ, ਇਹ ਵੀ ਵਿਚਾਰੇ ਵਿਹਲੇ ਆ, ਇਹਨਾਂ ਨੂੰ ਕੋਈ ਕੰਮ ਨਹੀਂ ਆ। ਤੇ ਬੀਬੀਆਂ ਵਿਚਾਰੀਆਂ ਸਾਡੀਆਂ ਨੂੰ ਟੈਨਸ਼ਨ ਪਈ, ਇਹਨਾਂ ਨੂੰ ਰੋਟੀ ਖਵਾਉਣੀ ਆ। ਆਲਵੇਜ਼ ये काम पर जाती हैं। ਕੌਣ ਹੈ, ਕੌਣ ਹੈ, ਕੌਣ ਹੈ, ਇਹ ਕੌਣ ਹੈ? ਤੁਸੀਂ ਆਪਸ ਚ ਏਦਾਂ ਹੀ ਲੜੀ ਜਾਇਆ ਕਰੋ।
1, 2, 3, 4. ਇੱਕ ਇੱਕ ਕਰਨਾ।
ਗਾਇਸ, ਇਹ ਵਿਚਾਰੀਆਂ ਖੇਡਣ ਡੀਆਂ, ਇਹਨਾਂ ਨੂੰ ਪਤਾ ਨਹੀਂ ਚੱਲਣ ਡਿਆ ਤੇ ਆਪਾਂ ਹੌਲੀ ਜਿਹੀ ਵੀਡੀਓ ਸ਼ੂਟ ਕਰਨ ਡਏ ਆ। ਇੱਕ ਗਾਇਸ ਨਹੀਂ ਹੈਗਾ, ਇਹ ਮਕੈਨਿਕ ਹੀ ਬਣਿਆ ਰਹਿੰਦਾ ਆਲ ਟਾਈਮ। ਪੂੜੀ ਖਾਏਂਗੇ, ਹਲਵਾ ਪੂੜੀ। ਲੈ, ਗਲਤ ਹੋ ਗਿਆ ਜੀ। ਹਾਂਜੀ ਮੈਮ, ਤੁਸੀਂ ਕੀ ਦੇਖ ਰਹੇ ਹੋ? ਰੋਟੀਆਂ ਉਡੀਕ ਰਹੇ ਜੇ? ਇਹ ਹਜੇ ਰੋਟੀਆਂ ਭੈਣ ਜੀ ਹੁਣਾਂ ਦੀਆਂ ਬਣ ਰਹੀਆਂ ਨੇ। ਇਹ ਭੈਣ ਜੀ ਹੁਣੀ ਰੋਟੀਆਂ ਥੱਲ ਰਹੇ ਨੇ। ਗੈਸਟ ਆਏ, ਜਲਦੀ ਜਲਦੀ ਰੋਟੀ ਬਣਾਓ। ਗਾਇਸ, ਇੱਧਰ ਵੇਖੋ, ਚਾਚੀ ਸਾਡੀ ਵਿਚਾਰੀ ਦਾ ਬੁਰਾ ਹਾਲ ਆ। ਸਵੇਰ ਦੀ ਪਤਾ ਨਹੀਂ ਤੀਜੀ ਚੌਥੀ ਵਾਰੀ ਚਾਹ ਬਣ ਗਈ ਆ, ਹਜੇ ਹੋਰ ਪਤਾ ਨਹੀਂ ਕਿੰਨੀ ਕੁ ਵਾਰੀ ਬਣਨੀ ਆ। ਤੇ ਆਹ ਸਾਡਾ ਦੁੱਧ ਆ ਤੇ ਆਹ ਸਬਜ਼ੀਆਂ ਅਸੀਂ ਏਦਾਂ ਕੱਟ ਕੇ ਰੱਖ ਛੱਡੀਆਂ। ਸੋ ਪ੍ਰਾਹੁਣੇ ਆ ਗਏ ਆ ਤੇ ਵਾਹਵਾ ਹੀ ਟਾਈਮ ਦੇ ਆਏ ਪ੍ਰਾਹੁਣੇ ਤੇ ਵੈਸੇ ਹੁੰਦੇ ਨਹੀਂ ਆਏ, ਪਰ ਕੀ ਕਰੀਏ, ਸਬਜ਼ੀ ਬਣ ਗਈ ਹੈ ਤੇ ਇਹ ਵੈਸੇ ਹੀ ਫਾਸਟ ਫੂਡ ਲਈ ਕੱਟੀਆਂ ਹੈ। ਹੋਰ ਕੀ ਵਿਚਾਰ ਤੁਹਾਡਾ ਚਾਚੀ ਜੀ?
ਕੋਈ ਵਿਚਾਰ ਨਹੀਂ ਆ, ਮੀਂਹ ਆ ਰਿਹਾ ਹੈ, ਖਲਾਰਾ ਪਿਆ, ਪਾਣੀ ਮੁੱਕਾ।
ਪਾਣੀ ਸੱਚ ਗਾਇਸ ਸਾਡਾ ਮੁੱਕ ਗਿਆ, ਇਹ ਬਹੁਤ ਗੰਦੀ ਆਦਤ। ਬੱਤੀ ਨੂੰ ਪਤਾ ਨਹੀਂ ਪਹਿਲਾਂ ਹੀ ਕਿੱਦਾਂ ਪਤਾ ਲੱਗ ਜਾਂਦਾ ਕਿ ਪ੍ਰਾਹੁਣੇ ਆਉਣ ਲੱਗੇ ਘਰੇ ਸਾਡੇ। ਚਲੋ।
ਸਾਡੀਆਂ ਟੈਂਕੀਆਂ ਵੀ ਸਾਰੀਆਂ ਖਾਲੀ ਹੋ ਚੁੱਕੀਆਂ, ਲੋਕਾਂ ਦੇ ਹੜ੍ਹ ਆ ਗਏ, ਸਾਡੇ ਪਾਣੀ ਮੁੱਕਾ।
ਪਾਣੀ ਮੁੱਕਾ ਪਿਆ ਏ, ਰਾਜਸਥਾਨ ਬਣਿਆ ਪਿਆ ਸਾਡੇ ਘਰੇ ਤੇ। ਗਾਇਸ, ਇੱਧਰ ਚੈੱਕ ਕਰੋ, ਇਹ ਕੀ ਕਰਨ ਡਿਆ ਆ, ਕੁੜੀ ਬਣਾਉਂਦਾ ਇਹਨੂੰ ਚੁੰਨੀਆਂ ਦੇ ਦੇ ਕੇ।
ਮੈਂ ਸੂਟ ਵੀ ਪਾ ਕੇ ਵੇਖਿਆ।
ਆਹ ਵੇਖੋ ਗਾਇਸ, ਇਹ ਵੀਰ ਸਾਡੇ ਦਾ ਜਿਹੜਾ ਸੂਟ ਆ ਨਾ, ਇਹਨੇ ਲਿਆ ਕੇ ਸਾਨੂੰ ਦਿੱਤਾ ਏ। ਵੇਖੋ ਵੀਰ ਸਾਡਾ ਕੀ ਕਿਹੋ ਜਿਹੇ ਕੱਪੜੇ, ਲੇਡੀਜ਼।
ਸਾਨੂੰ ਇੰਨੇ ਗਰੀਬ ਕੱਪੜੇ ਲਿਆ ਕੇ ਦਿੰਦਾ।
ਹੋਰ ਵੇਖੋ, ਲੇਡੀਜ਼ ਸੂਟ ਪਾਉਂਦਾ ਰਿਹਾ ਸਾਡਾ ਵੀਰ।
ਰੰਗ ਦੀ ਜੱਸ ਨੂੰ ਪਜਾਮੀ ਲਿਆ ਕੇ ਦਿੱਤੀ ਹੈ ਵੀ ਇਹ ਜੱਸ ਵਾਸਤੇ।
ਨਾਲ ਨਾਲ ਕਮੀਜ਼। ਇਹ ਸਾਡੇ ਵੀਰ ਦੀ ਆ, ਜਿਹੜਾ ਵੱਡਾ ਵੀਰ ਆ।
ਕਮੀਜ਼ ਹੈਗਾ ਵੀ, ਪਰ ਵੱਖਰੀ ਗੱਲ ਆ ਵੀ ਹੁਣ ਇਹਨੂੰ, ਇਹ ਪਤਲੀ ਬੜੀ ਆ ਵੀ ਜੱਸ। ਇਹ ਜੱਸ ਨੂੰ ਆਉਣਾ ਨਹੀਂ ਆ। ਚੈੱਕ ਕਰੋ ਕਿੱਡਾ ਸੋਹਣਾ ਪੀਸ।
ਪੁੱਠਾ ਹੀ ਵਿਖਾਈ ਜਾਂਦੇ, ਇਸ ਕਮੀਜ਼ ਹੋਵੇ ਹੈ।
ਸੋਹਣਾ ਕਮੀਜ਼ ਹੈਗਾ ਯਾਰ, ਵੇਖ ਆ ਵੇਖੋ ਪਾਉਂਦਾ ਹੈ ਕਿੰਨਾ ਸੋਹਣਾ ਪਰਨੇ ਨਾਲ ਉੱਤੋਂ ਮੈਚਿੰਗ ਕਰ ਗਿਆ, ਹਰਿਆ ਪਰਨੇ ਨਾਲ, ਲਾਈਟ ਰੰਗ ਦਾ ਪਰਨਾ ਤੇ ਡਾਰਕ ਰੰਗ ਦਾ ਸੂਟ ਹੈਗਾ ਇਹ।
ਮੇਰਾ ਮਨਾਇਆ ਜਾ ਰਿਹਾ ਭਾਂਡਿਆਂ ਦੇ ਨਾਲ, ਦੇਖ ਸਕਦੇ ਤੁਸੀਂ। ਇਹ ਬਹੁਤ ਮਾੜੀ ਗੱਲ ਹੈ।
ਅੱਜ ਇਹਦਾ ਬਰਥਡੇ ਆ ਸਾਡੀ ਭੈਣ ਦਾ, ਦੇਖੋ।
ਤੇ ਭਾਂਡੇ ਧਵਾਏ।
ਭਾਂਡਿਆਂ ਦੀ ਇਹਦਾ ਬਰਥਡੇ ਸੈਲੀਬ੍ਰੇਸ਼ਨ ਕਰਦੇ ਨੇ।
ਬਰਤਨਾਂ ਦੇ ਸਾਥ।
ਅੱਜ ਮੌਸਮ ਵੀ ਬਹੁਤ ਠੰਡਾ ਠੰਡਾ ਹੋਇਆ, ਇਸ ਕਰਕੇ ਇਹ ਠੰਡੇ ਠੰਡੇ ਮੌਸਮ 'ਚ ਭਾਂਡੇ ਧੋਂਦੇ ਸੀ, ਗਰਮੀ 'ਚ ਬੜੇ ਧੋਂਦੇ ਜੇ। ਗਾਇਸ, ਅੱਜ ਦੀਦੀ ਦਾ ਬਰਥਡੇ ਹੈ।
ਲਫਾਫਾ ਲਿਆ।
ਆਪੇ ਮੋਮਬੱਤੀਆਂ ਲਾਉਣੀਆਂ ਪੈਂਦੀਆਂ, ਵੇਖੋ ਗਾਇਸ।
ਫੜਾ ਮਿੰਟਾਂ ਮਿੰਟ ਲਾ ਦੇ।
ਗਾਇਸ ਦੇਖੋ।
ਚਲੋ।
ਜਿਹਦਾ ਬਰਥਡੇ।
ਬਾ ਠੀਕ ਆ।
ਲਫਾਫਾ ਰੱਖ ਲਾ ਥੱਲੇ।
ਉਹ ਨਹੀਂ ਨਹੀਂ ਮੇਰੇ।
ਹੈ।
19 ਸਾਲਾਂ ਦੀ ਹੋ ਗਈ।
4 ਸਾਲਾਂ ਦੀ ਹੋ ਗਈ।
ਆ 20 ਵਾਲੀ ਦੀ ਹੋ ਗਈ।
ਚਾਰ ਹੀ ਲੱਗ।
ਅੱਜ ਇਹਨੇ ਲਾਲ ਟੀ ਸ਼ਰਟ।
ਆਪਣੇ ਪੈਸੇ ਦੀ ਹੱਕਦਾਰ ਹੋ ਗਈ।
4 ਸਾਲਾਂ।
ਚਲੋ।
18 ਸਾਲਾਂ ਦੀ ਹੋ ਗਈ, ਸਹੀ ਗੱਲ।
ਲਕਸ਼ਾਂ ਨੂੰ ਵੀ ਛੱਡ। ਠੀਕ ਹੈ ਬਸ।
ਹੈਪੀ।
Happy
ਲੈ ਮੈਂ
ਕੱਟਣ ਦੀ ਯਾਦ ਨਹੀਂ ਕੇਕ।
ਨਹੀਂ, ਆਪਾਂ ਇੰਨਾ ਨਹੀਂ ਖਲੋ ਜਾ ਮੰਮੀ, ਖਲਾ ਫੋਟੋ ਖਿਚਾ ਕੇ ਤਾਂ ਨਹੀਂ ਖਲੋ ਜਾ।
Happy birthday! Happy birthday! ਉਹ ਗਿਫਟ ਕਿੱਥੇ ਹੈ? ਗਿਫਟ ਹੈ ਮੇਰਾ, ਗਿਫਟ ਹੈ ਮੇਰਾ, ਮੈਂ ਲਿਆ ਕਿੱਥੇ ਗਿਫਟ?
ਨਹੀਂ, ਉਹ ਗਿਫਟ ਨਹੀਂ ਚਾਹੀਦਾ।
ਆਹ।